Sukhbir Badal ਵੱਲੋਂ ਸ਼੍ਰੋਮਣੀ akali dal ਦੀ ਪ੍ਰਧਾਨਗੀ ਤੋਂ ਦਿੱਤੇ ਅਸਤੀਫੇ ਤੋਂ ਬਾਅਦ ਸਾਰੇ ਹੀ ਸਿਆਸੀ ਜਗਤ ਦੇ ਵਿੱਚ ਤਰਥੱਲੀ ਮੱਚੀ ਹੋਈ ਹੈ। ਇਹ ਤਸਵੀਰਾਂ ਸ਼੍ਰੋਮਣੀ akali dal ਦੀ ਵਰਕਿੰਗ ਕਮੇਟੀ ਦੀਆਂ ਨੇ, ਜਿੱਥੇ ਯੂਥ ਆਗੂ ਪਹੁੰਚੇ ਨੇ ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ sukhbir badal ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। Sukhbir badal ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਸੀਨੀਅਰ ਅਕਾਲੀ ਲੀਡਰ ਬਲਵਿੰਦਰ ਸਿੰਘ ਭੂੰਦੜ ਵੀ ਮੌਜੂਦ ਨੇ ਅਤੇ akali dal ਦੇ ਯੂਥ ਆਗੂ ਉਹਨਾਂ ਨੂੰ ਅਪੀਲ ਕਰ ਰਹੇ ਨੇ ਕਿ sukhbir badal ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਸ਼੍ਰੋਮਣੀ akali dal ਦੀ ਵਰਕਿੰਗ ਕਮੇਟੀ ਦੀ ਮੀਟਿੰਗ ਚੱਲ ਰਹੀ ਸੀ, ਜਿੱਥੇ ਇਹ ਯੂਥ ਆਗੂ ਪਹੁੰਚੇ ਨੇ ਤੇ ਅਪੀਲ ਕਰ ਰਹੇ ਨੇ।
ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ। ਸ਼੍ਰੋਮਣੀ akali dal ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਦੇਖੋ, ਅੱਜ ਇੱਕ ਤਾਂ ਗੱਲ ਹੈਗੀ ਆ, ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ, ਬਹੁਤ ਵੱਡੀ ਗੱਲ ਆ। ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਇਹ, ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਿੱਟਾ ਕੇ ਐਂ ਖੜਾ ਨਹੀਂ, ਲੰਬੇ ਪਏ ਨੇ ਸਾਰੇ ਉੱਥੇ।
ਪਹਿਲੇ ਨੰਬਰ ਤੇ ਜੀ, ਪਹਿਲੇ ਨੰਬਰ।
ਆ ਪਹਿਲਾਂ ਕੈਪਟਨ ਪਿਆ ਸੀ, ਹੁਣ ਭਗਵੰਤ ਮਾਨ ਪਿਆ। ਤੇ 8 ਸਾਲ ਤੋਂ ਸਰਕਾਰ ਨਹੀਂ, ਫਿਰ ਵੀ ਪ੍ਰਧਾਨ ਸਾਹਿਬ ਹਿੱਕ ਡਾਹ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਹਿੱਕ ਡਾਹ ਕੇ ਖੜੋ, ਆਪਾਂ Punjab ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅੰਦਾਜ਼ੀ ਰੋਕਣਾ। ਸੋ ਬੇਨਤੀ ਹੈ, ਸਾਡੀ ਭਾਵਨਾ ਨੂੰ ਜ਼ਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ। ਤੁਸੀਂ ਵੱਡੇ ਹੋ, ਕੋਈ ਸਾਡੇ ਤੋਂ ਉੱਚਾ ਨੀਵਾਂ ਬੋਲ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਹਾਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਭਾਵਨਾ ਸਾਰੇ Punjab ਦੇ ਯੂਥ ਵਰਕਰਾਂ ਦੀ, ਸਭ ਦੀ ਭਾਵਨਾ ਹੈ,
ਸਭ ਦੀ ਭਾਵਨਾ ਹੈ ਜੀ, ਚਾਹੇ ਯੂਥ ਹੈ ਚਾਹੇ ਬਜ਼ੁਰਗ ਹੈ, ਸਭ ਦੀ ਭਾਵਨਾ ਇਹੀ ਹੈ।
ਇੱਕ ਮੇਰੀ ਅਰਜ਼ ਹੈਗੀ, ਤੁਸੀਂ ਇਹ ਕਹਿਣਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਿਆ ਜਾਵੇ।
ਸਭ ਦੀ ਭਾਵਨਾ ਇਹੀ ਹੈ। ਅਸੀਂ ਤਾਂ ਕਹਿੰਦੇ
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਹਿਣਾ।
ਬੋਲੇ।
Sukhbir badal ਵੱਲੋਂ ਸ਼੍ਰੋਮਣੀ akali dal ਦੀ ਪ੍ਰਧਾਨਗੀ ਤੋਂ ਦਿੱਤੇ ਅਸਤੀਫੇ ਤੋਂ ਬਾਅਦ ਸਾਰੇ ਹੀ ਸਿਆਸੀ ਜਗਤ ਦੇ ਵਿੱਚ ਤਰਥੱਲੀ ਮੱਚੀ ਹੋਈ ਹੈ। ਇਹ ਤਸਵੀਰਾਂ ਸ਼੍ਰੋਮਣੀ akali dal ਦੀ ਵਰਕਿੰਗ ਕਮੇਟੀ ਦੀਆਂ ਨੇ, ਜਿੱਥੇ ਯੂਥ ਆਗੂ ਪਹੁੰਚੇ ਨੇ ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ sukhbir badal ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। Sukhbir badal ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਸੀਨੀਅਰ ਅਕਾਲੀ ਲੀਡਰ ਬਲਵਿੰਦਰ ਸਿੰਘ ਭੂੰਦੜ ਵੀ ਮੌਜੂਦ ਨੇ ਅਤੇ akali dal ਦੇ ਯੂਥ ਆਗੂ ਉਹਨਾਂ ਨੂੰ ਅਪੀਲ ਕਰ ਰਹੇ ਨੇ ਕਿ sukhbir badal ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਸ਼੍ਰੋਮਣੀ akali dal ਦੀ ਵਰਕਿੰਗ ਕਮੇਟੀ ਦੀ ਮੀਟਿੰਗ ਚੱਲ ਰਹੀ ਸੀ, ਜਿੱਥੇ ਇਹ ਯੂਥ ਆਗੂ ਪਹੁੰਚੇ ਨੇ ਤੇ ਅਪੀਲ ਕਰ ਰਹੇ ਨੇ।
ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ। ਸ਼੍ਰੋਮਣੀ akali dal ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਦੇਖੋ, ਅੱਜ ਇੱਕ ਤਾਂ ਗੱਲ ਹੈਗੀ ਆ, ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ, ਬਹੁਤ ਵੱਡੀ ਗੱਲ ਆ।
ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ ਜੀ, ਪਹਿਲੇ ਨੰਬਰ।
ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਿੱਟਾ ਕੇ ਐਂ ਖੜਾ। ਨਹੀਂ ਲੰਬੇ ਪਏ ਨੇ ਸਾਰੇ ਉੱਥੇ। ਆ ਪਹਿਲਾਂ ਕੈਪਟਨ ਪਿਆ ਸੀ, ਹੁਣ ਭਗਵੰਤ ਮਾਨ ਪਿਆ। ਤੇ 8 ਸਾਲ ਤੋਂ ਸਰਕਾਰ ਨਹੀਂ, ਫਿਰ ਵੀ ਪ੍ਰਧਾਨ ਸਾਹਿਬ ਹਿੱਕ ਡਾਹ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਹਿੱਕ ਡਾਹ ਕੇ ਖੜੋ, ਆਪਾਂ Punjab ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅੰਦਾਜ਼ੀ ਰੋਕਣਾ। ਸੋ ਬੇਨਤੀ ਹੈ, ਸਾਡੀ ਭਾਵਨਾ ਨੂੰ ਜ਼ਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ। ਤੁਸੀਂ ਵੱਡੇ ਹੋ, ਕੋਈ ਸਾਡੇ ਤੋਂ ਉੱਚਾ ਨੀਵਾਂ ਬੋਲ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਹਾਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਭਾਵਨਾ ਸਾਰੇ Punjab ਦੇ ਯੂਥ ਵਰਕਰਾਂ ਦੀ, ਸਭ ਦੀ ਭਾਵਨਾ ਹੈ,
ਸਭ ਦੀ ਭਾਵਨਾ ਹੈ ਜੀ, ਚਾਹੇ ਯੂਥ ਹੈ ਚਾਹੇ ਬਜ਼ੁਰਗ ਹੈ, ਸਭ ਦੀ ਭਾਵਨਾ ਇਹੀ ਹੈ।
ਇੱਕ ਮੇਰੀ ਅਰਜ਼ ਹੈਗੀ,
ਸਭ ਦੀ ਭਾਵਨਾ ਇਹੀ ਹੈ।
ਸਮੂਹ ਸ਼੍ਰੋਮਣੀ akali dal ਦੀ ਭਾਵਨਾ ਹੈ ਪ੍ਰਧਾਨ ਜੀ।
ਤੁਸੀਂ ਇਹ ਕਹਿਣਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਿਆ ਜਾਵੇ।
ਅਸੀਂ ਤਾਂ ਕਹਿੰਦੇ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਹਿਣਾ।
ਬੋਲੇ।